JK24 news ਦੇਖ ਰਹੇ ਸਾਰਿਆਂ ਦਾ ਸਵਾਗਤ ਹੈ। ਜਿਵੇਂ ਕਿ ਪੂਰੇ ਪੰਜਾਬ ਭਰ ਵਿੱਚ ਮੁਹਿੰਮ ਚਲਾਈ ਗਈ ਹੈ ਨਸ਼ਿਆਂ ਦੇ ਖਿਲਾਫ, ਉੱਥੇ ਹੀ ਅੱਜ ਬਸੀ ਪਠਾਣਾ ਵਿਖੇ ਵੀ ਯੁੱਧ ਨਸ਼ੇ ਵਿਰੁੱਧ ਇੱਕ ਪੈਦਲ ਮਾਰਚ ਕੱਢਿਆ ਗਿਆ ਹੈ। ਇਸ ਮੌਕੇ ਸਾਡੇ ਨਾਲ ਮੌਜੂਦ ਨੇ ਪੂਰਵ ਵਿਧਾਇਕ ਗੁਰਪ੍ਰੀਤ ਸਿੰਘ ਜੀਪੀ ਜੀ। ਆਓ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਅੱਜ ਬਸੀ ਪਠਾਣਾ 'ਚ ਭਾਰਤ ਵਿਕਾਸ ਪਰਿਸ਼ਦ ਵੱਲੋਂ ਨਸ਼ਿਆਂ ਦੇ ਵਿਰੁੱਧ ਰੈਲੀ ਕੱਢੀ ਜਾ ਰਹੀ ਹੈ। ਬਹੁਤ ਵੱਡਾ ਉਪਰਾਲਾ, ਕਿਉਂਕਿ ਭਾਰਤੀ ਵਿਕਾਸ ਪਰਿਸ਼ਦ ਹਮੇਸ਼ਾ ਹੀ ਸਮਾਜ 'ਚ ਜਿਹੜੇ ਚੰਗੇ ਕੰਮ ਕਰਨੇ ਆ, ਉਹ ਨਿੱਤਰ ਕੇ ਅੱਗੇ ਆਉਂਦੇ ਆ। ਜਿਵੇਂ ਅੱਜ ਬਹੁਤ ਵੱਡੀ ਰੈਲੀ ਕੀਤੀ ਹੈ ਸਕੂਲ ਦੇ ਬੱਚਿਆਂ ਨਾਲ, ਸਾਡੇ ਕੌਂਸਲ ਦੇ ਪ੍ਰਧਾਨ, ਸਾਡੇ ਮੈਂਬਰ ਸਾਹਿਬਾਨ, ਜਿੰਨੇ ਵੀ ਮੋਹਤਬਰ ਨੇ, ਸਾਡੇ ਮੈਂਬਰ ਨੇ, ਪ੍ਰਧਾਨ ਨੇ ਵਿਕਾਸ ਪਰਿਸ਼ਦ ਦੇ, ਉਹ ਸਾਰੇ ਉਚੇਚੇ ਤੌਰ ਤੇ ਆਏ ਹੋਏ ਨੇ। ਤੇ ਇੱਕ ਇਹੀ ਸੰਦੇਸ਼ ਆਪਾਂ ਪੂਰੇ ਪੰਜਾਬ 'ਚ ਲੈ ਕੇ ਜਾਣਾ, ਕਿਉਂਕਿ ਅੱਜ ਜੋ ਸਮੈਕ ਦਾ ਦੌਰ ਚੱਲ ਰਿਹਾ ਨੌਜਵਾਨਾਂ 'ਚ, ਤੇ ਉਹਨੂੰ ਖਤਮ ਕਰਨ 'ਚ ਆਪਾਂ ਬਹੁਤ ਵੱਡੇ ਉਪਰਾਲੇ ਕਰ ਰਹੇ ਹਾਂ। ਈਵਨ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਵੀ ਨਸ਼ਿਆਂ ਦੇ ਵਿਰੁੱਧ ਬਹੁਤ ਜ਼ਿਆਦਾ, ਜਦੋਂ 2.5-3 ਸਾਲ ਹੋ ਗਏ ਸਰਕਾਰ ਬਣੀ ਨੂੰ, 3 ਸਾਲ ਦੇ ਵਿੱਚ ਬਹੁਤ ਵੱਡੇ ਜਿਹੜੇ ਨਸ਼ਾ ਦੇ ਸਮਗਲਰ ਸੀ, ਉਹ ਵੀ ਅੰਦਰ ਕੀਤੇ ਨੇ ਤੇ ਉਹਨਾਂ ਦੇ ਵਿਰੁੱਧ ਪੂਰੀ ਜੰਗ ਜਾਰੀ ਹੈ। ਅੱਜ ਮੈਂ ਉਚੇਚੇ ਤੌਰ ਤੇ ਬਸੀ ਪਠਾਣੇ ਵਾਲਿਆਂ ਦਾ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਅੱਜ ਭਾਰਤ ਵਿਕਾਸ ਪਰਿਸ਼ਦ ਨਾਲ ਸਾਰਾ ਗੱਠਜੋੜ ਕਰਕੇ ਅੱਜ ਜਿਹੜਾ ਨਸ਼ਿਆਂ ਦੇ ਵਿਰੁੱਧ ਰੈਲੀ ਕੀਤੀ ਹੈ, ਉਹ ਬਹੁਤ ਵੱਡਾ ਉਪਰਾਲਾ। ਤੇ ਆਉਣ ਵਾਲੇ ਟਾਈਮ 'ਚ ਅਸੀਂ ਵਾਅਦਾ ਕਰਦੇ ਹਾਂ, ਪੂਰੇ ਪੰਜਾਬ 'ਚ ਅਸੀਂ ਸਾਰਿਆਂ ਦੇ ਸਹਿਯੋਗ ਨਾਲ, ਇੱਕ ਇਹ ਨਹੀਂ ਵੀ ਇਕੱਲੀ ਸਰਕਾਰ ਇਹ ਨਸ਼ਾ ਖਤਮ ਕਰੂਗੀ, ਸਾਰੇ ਜਿੰਨੀਆਂ ਸਾਡੇ ਸਮਾਜ 'ਚ ਵਧੀਆ ਕੰਮ ਕਰਨ ਵਾਲੇ ਆ, ਉਹ ਅੱਜ ਪੂਰੇ ਪੰਜਾਬ 'ਚ ਨਸ਼ਾ ਖਤਮ ਕਰਨ ਲੱਗੇ ਆ। ਮੈਂ ਬਸੀ ਪਠਾਣਾ ਦੇ ਉੱਚ ਨਿਵਾਸੀਆਂ ਨੂੰ ਬੇਨਤੀ ਕਰਦਾ ਵੀ ਜੇ ਕੋਈ ਨਸ਼ਾ ਕਰਦਾ, ਮਤਲਬ ਕੋਈ ਨਸ਼ੇ ਵਾਲਾ ਹੈਗਾ ਨੌਜਵਾਨ, ਤਾਂ ਇਮੀਡੀਏਟਲੀ ਦੱਸੋ ਤਾਂ ਕਿ ਉਹਨੂੰ ਐਡਮਿਟ ਕਰਾਈਏ। ਜੇ ਕੋਈ ਨਸ਼ਾ ਵੇਚਦਾ ਤਾਂ ਇਮੀਡੀਏਟਲੀ ਪੁਲਿਸ ਤੇ ਐਕਸ਼ਨ ਲਓ।
ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਮੈਂ ਨੌਜਵਾਨਾਂ ਨੂੰ ਅਪੀਲ ਕਰਦਾ, ਇਹ ਸਾਡੇ ਜਿਹੜੇ ਬੱਚੇ ਨੇ, ਕੋਈ 10th ਵਾਲੇ ਆ, ਜੇ ਸਕੂਲ 'ਚ ਕਾਉਂਸਲਿੰਗ ਹੋਣੀ ਚਾਹੀਦੀ ਹੈ, ਜਿਵੇਂ ਚਾਹੇ ਪਹਿਲੀ ਤੋਂ ਲੱਗ ਜੇ, ਚਾਹੇ 10ਵੀਂ ਤੋਂ ਅੱਗੇ ਕਲਾਸਾਂ ਹੋਣੀ ਚਾਹੀਦੀ, ਤਾਂ ਕਿ ਇੱਕ ਇੱਕ ਪੀਰੀਅਡ ਚਾਹੇ ਜਾਂ 10 ਮਿੰਟ ਦਾ ਹੋਵੇ, ਸਾਰੇ ਬੱਚਿਆਂ ਲਈ ਨਸ਼ਿਆਂ ਦੇ ਵਿਰੁੱਧ ਤੇ ਨਸ਼ਿਆਂ ਦੇ ਜੋ ਆਵਾਜ਼ ਆਪਾਂ ਬੁਲੰਦ ਕਰਦੇ ਹਾਂ, ਇੱਕ ਚੈਪਟਰ ਨਿੱਤ ਹੋਣਾ ਚਾਹੀਦਾ ਤਾਂ ਕਿ ਹਰ ਪਤਾ ਲੱਗੇ ਵੀ ਨਸ਼ੇ ਦੇ ਕੀ ਕੀ ਨੁਕਸਾਨ ਹੈ ਤੇ ਆਉਣ ਵਾਲੀ ਜਨਰੇਸ਼ਨ ਨੂੰ ਕੀ ਨੁਕਸਾਨ ਹੈ ਤੇ ਪੰਜਾਬ ਨੂੰ ਕੀ ਨੁਕਸਾਨ ਹੈ ਤੇ ਭਾਰਤ ਨੂੰ ਕੀ ਨੁਕਸਾਨ ਹੈ। ਬਹੁਤ।
ਸੋ ਇਹ ਸੀ ਫਤਿਹਗੜ੍ਹ ਸਾਹਿਬ ਤੋਂ ਸਾਹਿਬ ਮੜਕਣ ਦੀ ਖਾਸ।